ਮਿੰਟ, ਸਭ ਤੋਂ ਵੱਧ ਰੌਲਾ ਮੈਂ ਪਾਇਆ ਜਦੋਂ ਕ੍ਰਿਸਚਨ ਜੋੜੇ ਦਾ ਕਤਲ ਹੋਇਆ ਜੀ। ਮੇਰੀਆਂ ਲਾਈਵ ਦੇਖ ਲਓ ਤੁਸੀਂ, ਸਭ ਕੁਝ ਪਿਆ ਹੈ।
ਗ੍ਰਾਮ ਸਟੇਨ ਜੀ ਦਾ ਨਾ?
ਜਦੋਂ ਹੋਇਆ ਹੈ ਨਾ, ਮੈਂ ਸਭ ਤੋਂ ਵੱਧ ਕੀਤਾ ਜੀ।
ਉੜੀਸਾ। ਹਾਂਜੀ।
ਮੈਂ ਇਹ ਗੱਲ ਕਹਿਣਾ ਵਾਂ ਬਈ ਇਹਨਾਂ ਨੇ ਸਟਾਪ ਲਾਇਆ ਜੀ, ਸਾਡੇ ਸਟਾਪ ਨਹੀਂ ਹੈ। ਸਾਡੇ ਇਹ ਆ ਕਿ ਤੁਸੀਂ ਅੱਲਾ ਅੱਲਾ ਕਹੋ, ਇੱਕੋ ਰਾਮ ਰਹੀਮ ਹੈ ਨਾ, ਤੁਸੀਂ ਵਾਹਿਗੁਰੂ ਕਹੋ, ਤੇ ਤੁਸੀਂ ਜਿਹੜਾ ਇਹਨਾਂ ਦਾ ਜੋ ਵੀ ਇਹ ਕਹਿੰਦੇ ਆ, ਮੈਨੂੰ ਨਹੀਂ ਪਤਾ, ਹਾਲੇਲੂਇਆ ਕਹੋ, ਠੀਕ ਹੈ ਜੀ।
ਹਾਲੇਲੂਇਆ।
ਉਹਦੇ 'ਚ ਸਾਨੂੰ ਤਾਂ ਕੋਈ ਇਤਰਾਜ਼ ਨਹੀਂ ਹੈ ਬਿਲਕੁਲ ਵੀ, ਵੀ ਇਹ ਹਾਲੇਲੂਇਆ ਕਹਿ ਕੇ ਅਕਾਲ ਪੁਰਖ ਤੱਕ ਪਹੁੰਚਣਗੇ ਜਾਂ ਵਾਹਿਗੁਰੂ ਕਹਿ ਕੇ ਕੋਈ ਅਕਾਲ ਪੁਰਖ ਤੱਕ ਪਹੁੰਚੂਗਾ। ਅਸੀਂ ਇਹ ਸਟਾਪ ਲਾ ਦਈਏ ਵੀ ਓਨਲੀ ਓਨ ਸਿਰਫ ਸਿੱਖੀ 'ਚ ਆ ਕੇ ਹੀ ਬੰਦਾ ਪਰਮਾਤਮਾ ਨੂੰ ਮਿਲ ਸਕਦਾ, ਹੋਰ ਕਿਸੇ 'ਚ ਨਹੀਂ ਮਿਲ ਸਕਦਾ। ਸਮਝੇ ਮੇਰੀ ਗੱਲ? ਇਹ ਸਟਾਪ ਲਾਉਣਾ, ਮੈਂ ਹੁਣ ਉੱਤੇ ਕਿੰਤੂ ਤਾਂ ਨਹੀਂ ਕਰਦਾ, ਪਰ ਇਹਨਾਂ ਦਾ ਸਟਾਪ ਲੱਗ ਗਿਆ, ਫਿਰ ਅਸੀਂ ਬਾਕੀ ਦੁਨੀਆ ਕਿੱਥੇ ਜਾਊਗੀ ਜੀ? ਜਿਹੜੀ ਬਾਕੀ ਧਰਮ ਨੇ ਉਹ ਤਾਂ ਫਿਰ ਅਕਾਲ ਪੁਰਖ ਨੂੰ ਮਿਲ ਹੀ ਨਹੀਂ ਸਕਦੇ। ਹੁਣ ਧਰਮ ਕਿਵੇਂ ਛੱਡਣ ਲੋਕ? ਸਾਰੇ ਲੋਕ ਤਾਂ ਕ੍ਰਿਸਚਨ ਬਣਨਗੇ ਨਹੀਂ ਕਿ ਸਾਰੇ ਲੋਕ ਕ੍ਰਿਸਚਨ ਬਣ ਜਾਣਗੇ? ਫਿਰ ਇੰਨੀ ਦੁਨੀਆ ਜਿਹੜੀ ਆ ਉਹ ਕਿੱਥੇ ਜਾਊਗੀ? ਉਹਨਾਂ ਦਾ ਕੋਈ ਮੇਲ ਹੋਊਗਾ? ਇੰਨੇ ਸਾਧੂ ਨੇ, ਲੱਖਾਂ ਦੇ ਤਾਦਾਦ ਦੇ ਵਿੱਚ ਨੇ।
ਠੀਕ ਹੈ।